ਮੁੱਖ ਮੰਤਰੀ ਇੱਕ ਦਿਨ ਆਉਂਦਾ ਹਸਪਤਾਲ ਚੋਂ, ਜਿਵੇਂ ਪਰੋਲ ਤੇ ਆਈਦਾ ਉਸ ਤਰ੍ਹਾਂ, ਤੇ ਬਾਹਰ ਆ ਕੇ ਸਾਡੇ ਬਾਰੇ ਗੱਲ ਕਰਕੇ ਫੇਰ ਉੱਥੇ ਦਾਖਲ ਹੋ ਜਾਂਦਾ। ਮੈਂ ਵੇਖਿਆ ਕੱਲ ਹਸਪਤਾਲ ਚੋਂ ਨਿਕਲ ਕੇ ਆਇਆ, ਮੇਰੇ ਨਾਂ ਲੈਣ ਦੀ ਦੇਰੀ ਸੀ, ਫੇਰ ਦਾਖਲ ਹੋ ਗਿਆ। ਮਾਮਾ ਹੀਰ ਦਾ ਨਾਂ ਲੈ ਪੰਗੇ, ਹਾਲੇ ਮੁੱਖ ਮੰਤਰੀ ਦੀ ਕੁਰਸੀ ਕਰਕੇ ਹੀ ਤੂੰ ਬੋਲਦਾ ਜਿੰਨਾ ਬੋਲਦਾ। ਇਹ ਕਹਿੰਦੇ ਬਲਟੋਆ ਸਾਹਿਬ ਉਹਦੇ ਗੋਡੇ ਤੇ ਧੌਣ ਰੱਖਿਓ, ਮੈਨੂੰ ਲੱਗਦਾ ਮੈਂ ਮਾੜੀ ਜੀ ਪੂੰਛ ਤੇ ਪੈਰ ਰੱਖਿਆ ਉਹਨੇ ਤਾਂ ਚੀਕਾਂ ਨਿਕਲ ਜਾਣੀਆਂ ਉਹਦੀਆਂ, ਤੁਸੀਂ ਗੋਡੇ ਤੇ ਪੈਰ। ਵੇਖੋ ਕਮਾਲ ਹੋ ਗਈ। ਕੱਲ ਮੋਗੇ ਦੀ ਰੈਲੀ 'ਚ ਆਉਂਦਾ ਨਹੀਂ ਸੀ, ਮਹਾ ਉਹਨੂੰ ਗਲੂਕੋਸ ਗਾਲੂਕੋਸ ਲਾ ਕੇ ਘਲਾਇਆ ਤੇ ਆਇਆ। ਪ੍ਰੋਗਰਾਮ ਕਿਹੜਾ ਸੀ? ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਤੇ ਹਲੇ ਤਾਂ ਆਪ ਦਾ ਯੁੱਧ ਹੀ ਨਹੀਂ ਉਹਦਾ ਮੁੱਕਣ ਡਿਆ ਵਿਚਾਰੇ ਦਾ। ਸ਼ਾਮ ਨੂੰ ਜਾਂਦੇ ਨੂੰ ਫੇਰ ਪੈਗ ਲਾ ਲੇ ਤੇ ਫੇਰ ਉੱਥੇ ਪਿਆ ਜਾ ਕੇ। ਮੈਨੂੰ ਲੱਗਦਾ ਫੋਰਟਿਸ ਹਸਪਤਾਲ ਦਾ ਜੇ ਉਹ ਕਹੋ ਤਾਂ ਅਰਦਾਸ ਕਰਦੇ ਹੋਣੇ ਕਿਤੇ ਚਲੇ ਨਾ ਜਾਵੇ, ਜਿੱਡਾ ਗਾਹਕ ਸਾਡਾ ਇਹ ਤਗੜਾ ਕੋਈ ਲੱਭਣਾ ਨਹੀਂ ਸਾਨੂੰ। ਜਿਹੜਾ ਮਾਂ ਤੇ ਝੂਠੀਆਂ ਸੌਵਾਂ ਖਾ ਲਵੇ, ਖਾਧੀ ਸੀ ਕਿ ਨਹੀਂ ਖਾਧੀ ਸੀ ਕਿ ਮੈਂ ਸ਼ਰਾਬ ਨਹੀਂ ਪੀਊ ਹੁਣ? ਤੇ ਜਿਹੜਾ ਮਾਂ ਦੀਆਂ ਝੂਠੀਆਂ ਸੌਵਾਂ ਖਾ ਜਾਵੇ ਜਾਂ ਗੁਰੂ ਘਰ ਦੀਆਂ ਝੂਠੀਆਂ ਸੌਵਾਂ ਖਾ ਦੇ, ਮਾਝੇ ਵਾਲਿਓ ਕੀ ਆਪਾਂ ਉਹਨੂੰ ਬੰਦਿਆਂ 'ਚ ਵੀ ਗਿਣਦੇ? ਸਾਧ ਸੰਗਤ ਜੀ, ਜਿਹੜਾ ਮਾਂ ਦਾ ਨਾ ਹੋਇਆ, ਜਿਹੜਾ ਰੱਬ ਦਾ ਨਾ ਹੋਇਆ, ਕਦੇ ਤੁਹਾਡਾ ਹੋ ਜੂ? 4.5 ਲੱਖ ਕਰੋੜ ਦਾ ਪੰਜਾਬ ਅੱਜ ਕਰਜ਼ਈ ਹੈ। ਕਿਹਨੇ ਲਾਉਣਾ ਕਰਜ਼ਾ? ਤੁਸਾਂ, ਇਹਨਾਂ ਨੇ ਨਹੀਂ ਲਾਉਣਾ। ਔਰ ਪ੍ਰੋਗਰਾਮ ਹੋਵੇ ਸਰਕਾਰੀ, ਮੈਂ ਪੁੱਛਣਾ ਚਾਹੁੰਦਾ ਅੱਜ ਭਗਵੰਤ ਮਾਨ ਨੂੰ ਕੇਸ ਕਪੈਸਿਟੀ 'ਚ, ਜੇ ਉਹ ਸਰਕਾਰੀ ਪ੍ਰੋਗਰਾਮ ਸੀ ਤੇ ਅਰਵਿੰਦ ਕੇਜਰੀਵਾਲ ਉੱਥੇ ਕੀ ਕਰਦਾ ਸੀ? ਕਿਹੜੀ ਸਰਕਾਰ ਦਾ ਕਿਹੜੇ ਦਾ ਹਿੱਸਾ ਉਹ? ਤੇ ਜੇ ਅਰਵਿੰਦ ਕੇਜਰੀਵਾਲ ਆਇਆ ਸੀ, ਮਤਲਬ ਪ੍ਰੋਗਰਾਮ ਸਿਆਸੀ ਸੀ, ਤੇ ਫੇਰ ਉਹਦਾ ਖਰਚਾ ਸਰਕਾਰ ਨੇ ਕਿਉਂ ਦਿੱਤਾ? ਉਹਦਾ ਖਰਚਾ ਆਮ ਆਦਮੀ ਪਾਰਟੀ ਦਿੰਦੀ। ਜੇ ਸਿਆਸੀ ਪ੍ਰੋਗਰਾਮ ਸੀ ਤੇ ਭਾਈ ਡੀਜੀਪੀ ਤੇ ਚੀਫ ਸੈਕਟਰੀ ਉਹ ਸਟੇਜ ਤੋਂ ਕੀ ਕਰਦੇ ਸਨ? ਅੱਜ ਬਾਦਲ ਸਾਹਿਬ ਇਹਨਾਂ ਦੀ ਸ਼ਿਕਾਇਤ ਹੋਣੀ ਚਾਹੀਦੀ ਦਿੱਲੀ ਹੋਮ ਸੈਕਟਰੀ ਨੂੰ ਕਿ ਇਹੋ ਜਿਹਿਆਂ ਨੂੰ ਬਰਖਾਸਤ ਕਰੋ। ਅੱਜ ਤਦੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਜਦੋਂ ਆਮ ਆਦਮੀ ਪਾਰਟੀ ਝਾੜੂ ਦਾ ਚੋਣ ਨਿਸ਼ਾਨ ਅਫਸਰ ਆਪਦੇ ਗਲ 'ਚ ਪਾਈ ਫਿਰਨ, ਫਿਰ ਸਾਧ ਸੰਗਤ ਜੀ ਥਾਣਿਆਂ ਤੋਂ ਇਨਸਾਫ ਨਹੀਂ ਮਿਲ ਸਕਦਾ, ਪੰਜਾਬ ਦੇ ਮਸਲੇ ਨਹੀਂ ਹੱਲ ਹੋ ਸਕਦੇ। ਅੱਜ ਪੰਜਾਬ ਦੇ ਬਾਰਡਰ ਦੇ ਇਲਾਕੇ ਦੇ ਕਿਹੜਾ ਮਸਲਾ ਹੱਲ ਹੋਇਆ? ਕੋਈ ਕਾਲਜ ਖੋਲਿਆ ਜੀ? ਕਹਿੰਦੇ ਸੀ ਸਕੂਲ ਖੋਲਾਂਗੇ, ਨਵਾਂ ਸਕੂਲ ਖੋਲਿਆ ਜੀ? ਕੋਈ ਨਵਾਂ ਹਸਪਤਾਲ ਖੋਲਿਆ ਜੀ? ਮਗਰ 2500 ਹੈ ਆ ਬਲਟੋਆ ਸਾਹਿਬ ਦੇ ਤਾਂ ਹੈ ਚੱਲਦੇ ਭਾਈ, ਉਹੀ ਮੈਂ ਕਹਿੰਦਾ ਬਾਦਲ ਸਾਹਿਬ ਵੇਲੇ ਸੁਣਦੀ ਜਾਂਦੀ ਸੀ। ਅੱਜ ਹਾਲਾਤ ਇਹ ਹੋ ਗਏ ਕਿ ਸ਼ਰਾਬ ਦੇ 2500 ਨਵੇਂ ਠੇਕੇ ਜ਼ਰੂਰ ਹੋਣ। ਕੀ ਬਣੂ ਪੰਜਾਬ ਦਾ ਇਹਦੇ ਨਾਲ? ਨੌਕਰੀ ਬਾਹਰਲੇ ਮੁੰਡੇ ਨੂੰ ਮਿਲਦੀ ਆ, ਤੁਹਾਨੂੰ ਮਿਲਦੀ ਆ ਜੀ? ਪੰਜਾਬ ਦੇ ਕਿਸਾਨਾਂ ਦੀ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਖੁਦਕੁਸ਼ੀ ਰੁਕ ਗਈ? ਕਿ ਕਰਜ਼ੇ ਮਾਫੀ ਹੋ ਗਈ? ਕਿ ਤਾਰਾਂ ਤੋਂ ਪਾਰ ਵਾਲੇ ਕਿਸਾਨ ਨੂੰ ਜੋ ਬਾਦਲ ਸਾਹਿਬ ਵੇਲੇ 10,000 ਰੁਪਈਆ ਕਰ ਗਏ, ਕਿ ਉਹ ਤੋਂ ਬਾਅਦ ਕਦੇ ਵਾਧਾ ਹੋਇਆ? ਕਿ ਕਿਸਾਨਾਂ ਦੀ ਆਮਦਨ 'ਚ ਦੁੱਗਣੀਆਂ ਹੋਈਆਂ ਜੋ ਇਹਨਾਂ ਨੇ ਵਾਅਦਾ ਕੀਤਾ ਸੀ? ਸਾਧ ਸੰਗਤ ਜੀ, ਅੱਜ ਨੌਕਰੀ ਮੁਲਾਜ਼ਮ ਹੈ, ਮੁਲਾਜ਼ਮ ਅੱਜ ਆਪ ਦੇ ਡੀਏ ਨੂੰ ਰੋਂਦਾ, ਪੁਰਾਣੀ ਪੈਨਸ਼ਨ ਨੂੰ ਰੋਂਦਾ। ਬਾਦਲ ਸਾਹਿਬ ਵੇਲੇ ਹਰ ਵੇਲੇ ਪੇ ਕਮਿਸ਼ਨ ਲਾਗੂ ਹੁੰਦਾ ਸੀ ਔਰ ਜਦੋਂ ਜਦੋਂ ਮਹਿੰਗਾਈ ਵੱਧਦੀ ਸੀ ਉਹਦੇ ਹਿਸਾਬ ਨਾਲ ਡੀਏ ਵੀ ਵੱਧਦਾ ਸੀ। ਜਦੋਂ ਆਈਏਐਸ ਤੇ ਆਈਪੀਐਸ ਨੂੰ ਡੀਏ ਮਿਲਦਾ ਸੀ ਤੇ ਕੱਲੇ ਖਲੋਤੇ ਕਾਂਸਟੇਬਲ ਦਾ ਵੀ ਡੀਏ ਉਦੋਂ ਆਉਂਦਾ ਸੀ। ਤੇ ਮੌਜੂਦਾ ਸਰਕਾਰ ਨੇ ਕੀ ਕਰਤਾ? ਆਈਏਐਸ ਤੇ ਆਈਪੀਐਸ ਨੂੰ ਮਿਲੂ ਡੀਏ, ਤਨਖਾਹ 'ਚ ਵਾਧਾ ਹੋਊ, ਤਦੇ ਇਹਨਾਂ ਦੀਆਂ ਸਟੇਜਾਂ ਤੋਂ ਚੜ੍ਹ ਕੇ ਬੋਲਦੇ ਆ। ਮਗਰ ਜਿਹੜਾ ਕਾਂਸਟੇਬਲ ਆ ਖਲੋਤਾ, ਇਹਨੂੰ ਪੁੱਛ ਲਓ 16% ਘਾਟਾ ਕੀ ਹੈ, ਚੱਲਦਾ ਕਿ ਨਹੀਂ ਚੱਲਦਾ ਡੀਏ ਦਾ? ਸਾਧ ਸੰਗਤ ਜੀ, ਇਸ ਲਈ ਅੱਜ ਪੰਜਾਬ ਦੀ ਕਿਸਾਨੀ ਦੀ ਗੱਲ ਹੈ, ਪੰਜਾਬ ਦੇ ਨੌਜਵਾਨਾਂ ਦੀ ਗੱਲ ਹੈ, ਪੰਜਾਬ ਦੀ ਇੰਡਸਟਰੀ ਦੀ ਗੱਲ ਹੈ, ਜਾਂ ਪੰਜਾਬ ਦੇ ਖੇਤ ਮਜ਼ਦੂਰ ਦੀ ਗੱਲ ਹੈ, ਜਾਂ ਪੰਜਾਬ ਦੀ ਗੱਲ ਹੈ, ਜਦ ਤੱਕ ਦਿੱਲੀ ਵਾਲੇ ਨਹੀਂ ਭਜਾਉਂਗੇ, ਪੰਜਾਬ ਦੀ ਉਹ ਧਰਤੀ ਹੈ ਜਿਹੜੀ 2% ਆਬਾਦੀ, 90% ਕੁਰਬਾਨੀ। ਪੰਜਾਬ ਨੂੰ ਅੰਨ ਤੁਸੀਂ ਦਿਓ, ਦੇਸ਼ ਨੂੰ ਆਜ਼ਾਦ ਤੁਸੀਂ ਕਰੋ, ਮਗਰ 4.5 ਫੁੱਟ ਦਾ ਇੱਕ ਦਿੱਲੀਓਂ ਬਾਊ ਆਉਂਦਾ, ਉਹ ਸਾਨੂੰ ਦੱਸਦਾ ਕਿ ਪੰਜਾਬ ਦੇਸ਼ ਕਿਵੇਂ ਚੱਲਣਾ ਤੇ ਪੰਜਾਬ ਕਿਵੇਂ ਚੱਲਣਾ। ਜਿਹਨੂੰ ਦਿੱਲੀ ਨਹੀਂ ਚੱਲਦੀ, ਕਿ ਪੰਜਾਬੀਓ ਅਸੀਂ ਉਹਨੂੰ ਝੱਲਾਂਗੇ ਕਿ ਨਹੀਂ ਝੱਲਾਂਗੇ? ਦੱਸੋ।